ਤੂਫਾਨ ਮੇਲ ਦੇ ਵਿੱਚ ਆਪ ਸਭ ਨੂੰ ਜੀ ਆਇਆਂ, welcome, ਹਾਰਦਿਕ ਸਵਾਗਤ ਕਰਦੇ ਹਾਂ। RPD 24 ਦੀ ਇਹ ਵਿਸ਼ੇਸ਼ ਪੇਸ਼ਕਸ਼ ਹੁੰਦੀ ਹੈ ਜਿੱਥੇ ਬਹੁਤ ਸਾਰੇ ਸਾਡੇ ਪ੍ਰੋਗਰਾਮ ਤੁਸੀਂ ਚਾਹੇ ਦੋ ਰੇਡੀਓ ਪ੍ਰੋਗਰਾਮਾਂ ਦੀ ਗੱਲ ਕਰਾਂ, ਟੈਲੀਵਿਜ਼ਨ ਤੇ ਦੇਖਦੇ ਹੋ ਤੇ ਸੋਸ਼ਲ ਮੀਡੀਆ ਤੇ ਵੀ ਸਾਡੀ ਟੀਮ ਬਹੁਤ ਐਕਟਿਵ ਆ। ਤੁਹਾਡਾ ਵੀ ਕੋਈ ਕਿਸੇ ਤਰ੍ਹਾਂ ਦਾ ਬਿਜ਼ਨਸ ਆ, ਤੁਸੀਂ ਐਡ ਵਗੈਰਾ ਇਸ਼ਤਿਹਾਰ ਦੇਣਾ ਚਾਹੁੰਦੇ ਹੋ ਤਾਂ ਸਾਡੇ ਕਿਸੇ ਵੀ ਨੰਬਰ ਤੇ ਸੰਪਰਕ ਕਰ ਲੈਣਾ ਜਾਂ ਬ੍ਰੈਂਪਟਨ ਸਟੂਡੀਓ ਆਪਣਾ ਸਟੀਲ ਅਤੇ ਮੈਲਨੀ ਦਾ ਏਰੀਆ 2 Melanie Drive Unit 4B ਤੇ ਫਰੰਟ ਵੀਡੀਓ ਤੇ ਤੁਸੀਂ ਜਿਹੜਾ ਵਿਜ਼ਿਟ ਕਰ ਸਕਦੇ ਹੋ। ਕਨੇਡਾ ਨੂੰ ਲੈ ਕੇ ਕੁਝ ਕੁ ਖਬਰਾਂ ਤੇ ਜਿਹੜੀ ਝਾਤ ਮਾਰਦੇ ਆ। ਸਭ ਤੋਂ ਵੱਡੀ ਖਬਰ ਜਿਹੜੀ ਆ ਬ੍ਰੈਂਪਟਨ ਸਿਟੀ ਦੇ ਨਾਲ ਜਿਹੜੀ ਜੁੜੀ ਹੋਈ ਆ। ਬ੍ਰੈਂਪਟਨ ਵਿੱਚ ਗੈਂਗ ਹਿੰਸਾ ਨਾਲ ਜੁੜੀ ਇੱਕ ਗੰਭੀਰ ਘਟਨਾ ਜਿਹੜੀ ਆ ਸਾਹਮਣੇ ਆਈ ਆ। ਇੱਕ ਬਿਜ਼ਨਸਮੈਨ ਦੇ ਘਰ ਦੇ ਬਾਹਰ ਜਿਹੜੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਤੇ ਫਿਰ ਉਹ ਵੀਡੀਓ ਗਾਂਹ ਦੀ ਗਾਂਹ ਵਾਇਰਲ ਹੁੰਦੀ ਆ, ਤੁਹਾਡੇ ਤੱਕ ਆਉਂਦੀ, ਅਸੀਂ ਦੇਖਦੇ ਹਾਂ, ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ। ਪਰ ਇਸ ਮਾਮਲੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਜਿੱਥੇ ਅੱਗ ਵਾਂਗੂ ਫੈਲ ਰਹੀ ਆ, ਇਹ ਇੱਕ ਵੀਡੀਓ ਨਹੀਂ, ਇਸ ਤੋਂ ਪਿੱਛੇ ਵੀ ਜੇ ਆਪਾਂ ਗੱਲ ਕਰੀਏ ਬਹੁਤ ਸਾਰੀਆਂ ਇਸੇ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਦੇਖਣ ਸੁਣਨ ਨੂੰ ਆਡੀਓ ਮਿਲ ਰਹੀਆਂ। ਪੁਲਿਸ ਵੀ ਆਪਣਾ ਜਿਹੜਾ ਕੰਮ ਕਰ ਰਹੀ ਆ ਤੇ ਆਪਾਂ ਵੀ ਇੱਕ ਜੋ ਵੀ ਤੁਹਾਨੂੰ ਕਿਤੇ ਕੋਈ ਪਤਾ ਲੱਗਦਾ ਤੇ ਪੁਲਿਸ ਨੂੰ ਜਿਹੜਾ ਇਤਲਾਹ ਜਿਹੜਾ ਉਹ ਪੁਲਿਸ ਦਾ ਸਹਿਯੋਗ ਆਪਾਂ ਦੇਣਾ। ਤੇ ਜਿਸ ਕਾਰਨ ਜਿਹੜਾ ਜੀ ਵੈਸੇ ਦੇਖਦੇ ਹਾਂ ਆਮ ਲੋਕਾਂ ਦੇ ਵਿੱਚ, ਚਾਹੇ ਕੋਈ ਬਿਜ਼ਨਸਮੈਨ ਹੈ ਚਾਹੇ ਆਮ ਨਾਗਰਿਕ ਆ, ਕਿਸੇ ਵੀ ਕਮਿਊਨਿਟੀ ਨੂੰ ਬਿਲੋਂਗ ਕਰਦਾ, ਹਰੇਕ ਕੋਈ ਜਿਹੜਾ ਚਿੰਤਤ ਆ, ਚਿੰਤਾ ਦਾ ਵਿਸ਼ਾ ਬਣਿਆ ਹੋਇਆ ਬਣਦਾ ਵੀ ਆ, ਕਿਉਂਕਿ ਗੋਲੀ ਦਾ ਨਾਮ ਸੁਣਦੇ ਹੀ ਬੰਦਾ ਡਰਦਾ। ਜਦੋਂ ਕਿਸੇ ਨੂੰ ਧਮਕੀ ਮਿਲ ਜਾਣੀ, ਅੰਦਰ ਪਰਿਵਾਰ ਬੱਚੇ ਆ ਚਾਹੇ ਆਪ ਵੀ ਖੁਦ ਆ, ਜਦੋਂ ਗੋਲੀਆਂ ਚਲਾਈਆਂ ਜਾਣੀਆਂ, ਬੰਦਾ ਇਹਨਾਂ ਦਿਨਾਂ ਦੇ ਵਿੱਚ ਹੱਡ ਭੰਨਵੀਂ ਮਿਹਨਤ ਕਰਦਾ, ਸੱਤੇ ਦਿਨ ਮਿਹਨਤ ਕਰਨ ਦੇ ਬਾਵਜੂਦ ਵੀ ਹੈਂਡ ਟੂ ਮਾਊਥ ਗੁਜ਼ਾਰਾ ਚੱਲ ਰਿਹਾ, ਚਾਹੇ ਜਿੱਡਾ ਮਰਜ਼ੀ ਕੋਈ ਵੱਡਾ ਬਿਜ਼ਨਸਮੈਨ ਆ, ਚਾਹੇ ਆਪਾਂ ਆਮ ਕਿਸੇ ਇੱਕ ਇਨਸਾਨ ਦੀ, ਇੱਕ ਨਾਗਰਿਕ ਦੀ ਜਿਹੜੀ ਗੱਲ ਕਰੀਏ। ਔਰ ਇਸ ਦੇ ਨਾਲ ਹੀ ਜਿੱਥੇ ਆਪਾਂ ਇਹ ਵੀ ਪਤਾ ਹੈ ਕਿ ਪੁਲਿਸ ਨੇ ਛੇਤੀ ਹੀ ਇਹ ਜਿਹੜਾ ਇਦਾਂ ਦੇ ਗਰੋਹ ਆ ਉਹਨਾਂ ਨੂੰ ਕਾਬੂ ਲੈ ਆਉਣਾ ਤੇ ਨੱਥ ਵੀ ਪਾਉਣੀ, ਕਿਉਂਕਿ ਇੱਥੇ ਦੀ ਕਨੇਡਾ ਜਾਂ ਅਮਰੀਕਾ ਵਰਗੇ ਮੁਲਕਾਂ ਦੀ ਕਲਮ ਦੇ ਵਿੱਚ ਬਹੁਤ ਤਕੜੀ ਜਾਨ ਹੁੰਦੀ ਆ। ਪਰ ਕਿਤੇ ਨਾ ਕਿਤੇ ਭਾਵੇਂ ਅਸੀਂ ਕਹਿ ਦਿੰਦੇ ਆ ਵੀ ਇਹੋ ਜਿਹੇ ਲੋਕੀ ਛੇਤੀ ਬਾਹਰ ਆ ਜਾਂਦੇ, ਪਰ ਨਹੀਂ, ਕਿਸੇ ਵੀ ਚੀਜ਼ ਦਾ ਐਂਡ ਹੁੰਦਾ ਤੇ ਉਹ ਐਂਡ ਹੁਣ ਹੋਣ ਵਾਲਾ। ਪੁਲਿਸ ਇਸ ਮਾਮਲੇ ਨੂੰ ਜਿਹੜਾ ਗੈਂਗ ਗਤੀਵਿਧੀਆਂ ਦੇ ਨਾਲ ਜੋੜ ਕੇ ਜਿਹੜਾ ਦੇਖ ਰਹੀ ਆ। ਪੀਲ ਰੀਜਨ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਤੇਜ਼ੀ ਨਾਲ ਔਰ ਜਲਦੀ ਜਿਹੜੀ ਉਹ ਹੋਵੇਗੀ ਅਤੇ ਅਸੀਂ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਜਿਹੜਾ ਜੀ ਗ੍ਰਿਫਤਾਰ ਕਰਾਂਗੇ, ਜਿਹਦੇ ਵਾਸਤੇ ਉਹਨਾਂ ਨੇ ਆਪੋ ਆਪਣੀਆਂ ਟੀਮਾਂ ਤਾਇਨਾਤ ਜਿਹੜੀਆਂ ਕਰ ਦਿੱਤੀਆਂ ਗਈਆਂ। ਤੇ ਹੁਣ ਜਿਹੜੀ ਅਗਲੀ ਖਬਰ ਨਾਲ ਆਪਾਂ ਤੁਹਾਨੂੰ ਜੋੜਦੇ ਹਾਂ, ਆਟੋ ਚੋਰੀ ਨਾਲ ਜਿਹੜੀ ਵੱਡੀ ਖਬਰ ਆ ਉਸ ਤੇ ਜਿਹੜੀ ਝਾਤ ਮਾਰਦੇ ਹਾਂ। ਬ੍ਰੈਂਪਟਨ ਦੇ ਵਿੱਚ ਵੱਧ ਰਹੀਆਂ ਜਿਹੜੀਆਂ ਵਾਹਨ ਚੋਰੀਆਂ ਤੇ ਨਕੇਲ ਕੱਸਦੇ ਹੋਏ ਪੁਲਿਸ ਨੇ ਇੱਕ ਹੋਰ ਜਿਹੜਾ ਜੀ ਇਸੇ ਤਰ੍ਹਾਂ ਦਾ ਜਿਹੜਾ ਗਰੁੱਪ ਆ ਉਹਨਾਂ ਦਾ ਪਰਦਾਫਾਸ਼ ਜਿਹੜਾ ਕੀਤਾ ਆ। ਔਰ ਤੁਹਾਨੂੰ ਵੀ ਜੇ ਕਿਤੇ ਕੋਈ ਇਸੇ ਤਰ੍ਹਾਂ ਦੀ ਭਿਣਕ ਜਿਹੜੀ ਆ ਕੋਈ ਲੱਗਦੀ ਆ, ਜ਼ਰੂਰ ਪੁਲਿਸ ਨੂੰ ਇਤਲਾਹ ਜਿਹੜਾ ਉਹ ਕਰਿਆ ਕਰੋ। ਤੇ ਆਪਾਂ ਨਾਲ ਹੀ ਇਸ ਮਾਮਲੇ ਵਿੱਚ 3 ਲੋਕਾਂ ਨੂੰ ਗ੍ਰਿਫਤਾਰ ਉਹਨਾਂ ਨੇ ਕੀਤਾ, ਚੋਰੀ ਕੀਤੀਆਂ ਗੱਡੀਆਂ ਨੂੰ ਵੀ ਬਰਾਮਦ ਜਿਹੜਾ ਕੀਤਾ। ਤੇ ਪੁਲਿਸ ਮੁਤਾਬਕ ਇਹ ਗੈਂਗਵਾਰ ਨੂੰ GTA ਤੋਂ ਬਾਹਰ ਭੇਜਣ ਦੀ ਯੋਜਨਾ ਜਿਹੜਾ ਬਣਾਉਂਦਾ ਸੀ। ਗੱਡੀਆਂ ਇੱਥੋਂ ਚੋਰੀ ਕਰਦੇ ਸੀ ਤੇ ਫਿਰ ਉਹਨਾਂ ਗੱਡੀਆਂ ਨੂੰ ਬਾਹਰ ਭੇਜਦੇ ਸੀ। ਦੇਖੋ ਤੁਸੀਂ ਅਸੀਂ ਕਿੱਦਾਂ, ਭਾਵੇਂ ਕਿਸੇ ਕੋਲ ਲੱਖ ਡਾਲਰ ਦੀ ਗੱਡੀ ਆ, ਚਾਹੇ ਪਲੱਸ ਦੀ ਆ, ਚਾਹੇ 10,000 ਦੀ, ਹਰੇਕ ਕੋਈ ਗੱਡੀ ਦੀ ਕਿਸ਼ਤ ਪੇ ਕਰਦਾ, ਪਲੱਸ ਇੰਸ਼ੋਰੈਂਸ ਕਿੰਨੀ ਆ, ਫਿਰ ਬਾਕੀ ਹੋਰ ਪ੍ਰਾਈਸਾਂ ਜਿਹੜੀਆਂ ਆਪਾਂ ਗਰੋਸਰੀ ਤੱਕ ਦੇਖੀਏ ਦਿਨ ਬਾਏ ਦਿਨ ਜਿਹੜੀਆਂ ਅਸਮਾਨ ਨੂੰ ਜਿਹੜੀਆਂ ਉਹ ਛੂਹ ਰਹੀਆਂ। ਤੇ ਹੁਣ ਗੱਲ ਕਰਦੇ ਹਾਂ ਸੁਰੱਖਿਆ ਨੂੰ ਲੈ ਕੇ ਚਿੰਤਾ, ਲਗਾਤਾਰ ਹੋ ਰਹੀਆਂ ਹਿੰਸਕ ਘਟਨਾਵਾਂ ਦੀ ਆਪਾਂ ਗੱਲ ਕਰੀਏ ਬਾਅਦ ਬ੍ਰੈਂਪਟਨ ਦੇ ਕਈ ਨਿਵਾਸੀਆਂ ਨੇ ਆਪਣੀ ਸੁਰੱਖਿਆ ਨੂੰ ਲੈ ਕੇ ਉਹ ਚਿੰਤਤ ਹਨ ਔਰ ਚਿੰਤਾ ਕਰ ਰਹੇ ਆ, ਔਰ ਕਈ ਤੇ ਇੱਥੋਂ ਤੱਕ ਸੋਚ ਰਿਹਾ ਵੀ ਇੱਥੋਂ ਹੁਣ ਕਿਸੇ ਨਾ ਕਿਸੇ ਹੋਰ ਕੰਟਰੀ ਦੇ ਵਿੱਚ ਜਿਹੜਾ ਉਹ ਮੂਵ ਹੋ ਜਾਈਏ। ਕਈਆਂ ਨੇ ਤੇ ਬੈਕ ਹੋਮ ਜਿਹੜਾ ਵਾਪਸ ਜਾਣ ਦਾ ਵੀ ਮਨ ਜਿਹੜਾ ਉਹ ਬਣਾ ਲਿਆ। ਪਰ ਜੇ ਆਪਾਂ ਦੇਖੀਏ, ਇਹ ਕਿਤੇ ਨਾ ਕਿਤੇ ਆਪਾਂ ਨੂੰ ਇੱਕ ਦੂਸਰੇ ਦਾ ਸਾਥ ਵੀ ਦੇਣਾ ਚਾਹੀਦਾ, ਜਿਹੜੇ ਕੋਈ ਮਾੜਾ ਕੰਮ ਕਰਦੇ ਆ ਉਹਨਾਂ ਦਾ ਵੀ ਪਰਦਾਫਾਸ਼ ਜਿਹੜਾ ਕਰਨਾ ਚਾਹੀਦਾ। ਔਰ ਗੱਲ ਕਰਦੇ ਆ, ਜਿਸ ਤਰ੍ਹਾਂ ਮੈਂ ਸੁਰੱਖਿਆ ਨੂੰ ਲੈ ਕੇ ਗੱਲ ਕਰ ਰਿਹਾ, ਪੁਲਿਸ ਵੱਲੋਂ ਵੀ ਲੋਕਾਂ ਨੂੰ ਇਹੋ ਹੀ ਅਪੀਲ ਕੀਤੀ ਜਾਂਦੀ ਆ, ਕੋਈ ਵੀ ਸ਼ੱਕੀ ਗਤੀਵਿਧੀ ਤੁਰੰਤ ਤੁਹਾਨੂੰ ਲੱਗਦਾ ਉਹਦੀ ਤੁਰੰਤ ਜਿਹੜੀ ਤੁਸੀਂ ਰਿਪੋਰਟ ਕਰੋ। ਤੇ ਅੰਤ ਵਿੱਚ ਆਪਾਂ ਮੌਸਮ ਨੂੰ ਲੈ ਕੇ ਗੱਲ ਕਰਦੇ ਹਾਂ। ਜੋ ਆਪਾਂ ਲੰਘੇ ਕੱਲ੍ਹ ਦੀ ਗੱਲ ਕਰੀਏ, ਬਰਫਾਬਾਰੀ ਦੀ ਗੱਲ ਕਰਾਂ, ਸਨੋ ਨੂੰ ਲੈ ਕੇ ਗੱਲ ਕਰਾਂ, ਹਜੇ ਤੱਕ ਵੀ ਜਿਹੜੀਆਂ ਰੋਡਾਂ ਲੋਕਲ ਦੇ ਨਾਲ ਨਾਲ ਮੇਨ ਰੋਡਾਂ ਵੀ ਹਜੇ ਤੱਕ ਇੰਨੀਆਂ ਕਲੀਨ ਨਹੀਂ। ਬਹੁਤ ਸਾਰੇ 400 ਦੇ ਕਰੀਬ ਜਿਹੜੇ ਆ ਐਕਸੀਡੈਂਟ ਹਾਦਸੇ ਵੀ ਜਿਹੜੇ ਉਹ ਹੋਏ ਆ, ਜਿਹਦੇ ਵਿੱਚੋਂ ਇੱਕ ਦੋ ਤੇ ਬਹੁਤ ਜਿਹੜੇ ਮੈਂ ਕਹਾਂ ਖਤਰਨਾਕ ਹੋਏ, ਪਰ ਫਿਰ ਵੀ ਜਿਹੜਾ ਸੁਣਨ ਦੇ ਵਿੱਚ ਇਹੋ ਹੀ ਆ ਰਿਹਾ ਸਾਰਾ ਕੁਝ ਠੀਕ ਆ। ਹਾਂ, ਗੱਡੀਆਂ ਦਾ ਨੁਕਸਾਨ ਤੇ ਜ਼ਰੂਰ ਹੋਇਆ, ਇਸ ਕਰਕੇ ਸਮਾਂ ਲੈ ਕੇ ਐਕਸਟਰਾ ਆਪਣੇ ਆਪ ਨੂੰ ਚੱਲਣਾ। ਜੇ ਕੋਈ ਤੁਹਾਨੂੰ ਲੱਗਦਾ ਰੋਂਗ ਆ, ਜੇ ਤੁਸੀਂ ਬਚਾ ਸਕਦੇ ਹੋ ਤੇ ਆਪਣੇ ਆਪ ਨੂੰ ਬਚਾਓ, ਬਚਾਓ ਵਿੱਚ ਹੀ ਬਚਾਓ ਆ। ਬਾਕੀ ਖਬਰਾਂ ਦੇ ਨਾਲ ਵੀ ਇਸੇ ਤਰ੍ਹਾਂ ਜੁੜੇ ਰਹਿਣਾ। ਇੱਥੇ ਤੁਸੀਂ ਤੂਫਾਨ ਮੇਲ ਦੇ ਵਿੱਚ ਆਪਣੇ ਸੋਢੀ ਨਾਗਰਾ ਨੂੰ ਦਿਓ ਇਜਾਜ਼ਤ, ਰੱਬ ਰਾਖਾ, ਸਤਿ ਸ੍ਰੀ ਅਕਾਲ।